ਵੀ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਸੀ ਵੀ ਜਿੱਥੇ ਇਹ ਐਡੇ ਵੱਡੇ ਲੈਵਲ ਦੀ ਸਮਾਜ ਸੇਵਾ ਕਰ ਰਹੇ ਹੈਗੇ ਤੇ ਇਹ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਵੀ ਅੱਗੇ ਆਉਣ, ਕਿਉਂਕਿ ਮੈਨੂੰ ਪਤਾ ਲੱਗਿਆ ਇਹਨਾਂ ਦੀ ਨਸ਼ਾ ਵਿਰੋਧੀ ਸੰਸਥਾ ਦੇ ਵਿੱਚ ਵੀ 100-150 ਦੇ ਕਰੀਬ ਲੋਕ ਹੈਗੇ ਨੇ। ਤੇ ਮੈਂ ਤਾਂ ਇਹਨਾਂ ਨੂੰ ਇਹੀ ਇਹਨਾਂ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਪੰਜਾਬੀ ਮਾਂ ਬੋਲੀ ਦੇ ਵਾਸਤੇ ਬੇਨਤੀ ਕਰਦਾ ਹੋਇਆ ਫੱਟੀ ਭੇਂਟ ਕਰਨ ਆਇਆ ਸੀਗਾ ਜੀ। ਬਾਕੀ ਵੀ ਹੋਰ ਜਿੰਨੇ ਜਿੰਨੇ ਉਪਰਾਲੇ ਸਾਥੇ ਜਿੱਥੇ ਜਿੱਥੇ ਵੀ ਹੋ ਸਕੇ, ਪੰਜਾਬ ਅਤੇ ਪੰਜਾਬੀਆਂ ਤੋਂ ਬਾਹਰ ਵੀ ਜਿਹੜੇ ਰੋਲ ਮਾਡਲ ਨੇ ਪੰਜਾਬੀਆਂ ਦੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਸ ਬਾਰੇ ਬੇਨਤੀ ਕਰੀਏ ਵੀ ਉਹ ਪੰਜਾਬੀ ਵਾਸਤੇ ਤੇ ਪੰਜਾਬ ਵਾਸਤੇ ਅੱਗੇ ਆਉਣ, ਪੰਜਾਬੀ ਵਾਸਤੇ ਵੀ।
ਸੋ ਮੈਂ ਲੋਕਾਂ ਅਗਾੜੀ ਪ੍ਰਾਰਥਨਾ ਕਰਾਂਗਾ, ਬੇਨਤੀ ਕਰਾਂਗਾ ਕਿ ਜ਼ਰੂਰ ਊੜਾ ਐੜਾ ਈੜੀ ਸੱਸਾ ਆਪਣੇ ਘਰ ਦੇ ਵਿੱਚ ਜ਼ਰੂਰ ਰੱਖੋ, ਤਖਤੀ ਲਟਕਾ ਕੇ ਰੱਖੋ, ਤਾਂ ਕਿ ਸਾਡੀ ਮਾਂ ਬੋਲੀ ਯਾਦ ਰਹੇ।
ਕੀ ਕਹਿਣਾ ਚਾਹੁੰਦੇ?
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਪੇਸ਼ੇ ਤੋਂ ਢਾਬਾ ਚਲਾ ਰਿਹਾ, BK dhaba, Batala road, Amritsar ਤੋਂ। ਹਾਂਜੀ। ਇੱਕ ਮੈਂ ਮੰਚ ਛੇੜਿਆ ਸੀ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ, ਜੋ ਕਿ ਨਸ਼ੇ ਤੋਂ ਬਾਹਰ ਕੱਢਣ ਵਾਸਤੇ ਯੁਵਾ ਪੀੜ੍ਹੀ ਨੂੰ, ਕਿਉਂਕਿ ਦੇਸ਼ ਦੀ ਸੁਰੱਖਿਆ ਉਹਨਾਂ ਦੇ ਹੱਥ ਹੈ। ਸੋ ਅੱਜ ਮੇਰੇ ਤੋਂ ਹਰਪ੍ਰੀਤ ਸਿੰਘ ਜੀ ਬਠਿੰਡੇ ਤੋਂ ਆਏ, ਤਲਵੰਡੀ ਸਾਬੋ, ਕਿ ਬੜਾ ਮੇਰੇ ਦਿਲ 'ਚ ਮਾਣ ਬਖਸ਼ਿਆ ਉਹਨਾਂ ਨੇ ਮੈਨੂੰ ਕਿ ਅੱਜ ਮੈਨੂੰ ਮਾਂ ਬੋਲੀ ਪੰਜਾਬ ਦੀ ਊੜਾ ਐੜਾ ਈੜੀ ਸੱਸਾ ਹਾਹਾ, ਜੋ ਕਿ ਅਸੀਂ ਤਖਤੀਆਂ ਦੇ ਵਿੱਚ ਬਚਪਨ 'ਚ ਲਿਖਦੇ ਸੀ, ਉਹ ਯਾਦ ਉਹਨਾਂ ਨੇ ਅੱਜ ਤਾਜ਼ਾ ਕੀਤੀ। ਉਹਨਾਂ ਨੇ ਬੜੀ ਬੜੀ ਸ਼ਖਸੀਅਤ ਜਿਹੜੀਆਂ ਹਿੰਦੁਸਤਾਨ ਦੀਆਂ, ਉੱਥੋਂ ਤੱਕ ਉਹ ਗਏ, ਉਹਨਾਂ ਨੇ ਤਖਤੀਆਂ ਦਿੱਤੀਆਂ, ਊੜਾ ਐੜਾ ਘਰ ਘਰ ਤੱਕ ਪਹੁੰਚਾਇਆ। ਸੋ ਬੜੀ ਮਾਣ ਦੀ, ਫਖਰ ਦੀ ਗੱਲ ਹੈ ਪੰਜਾਬ ਵਾਸਤੇ। ਤੇ ਸਾਨੂੰ ਵੀ ਬੜਾ ਅਹਿਸਾਸ ਹੋਇਆ ਅੱਜ ਉਹਨਾਂ ਦਾ ਇਹ ਪ੍ਰੇਮ ਦੀ ਜਿਹੜੀ ਤਖਤੀ ਸਾਡੇ ਤੱਕ ਪਹੁੰਚੀ ਹੈ। ਤੋ ਸੋ ਸਮਾਜ ਨੂੰ ਅਸੀਂ ਵੀ ਇਹੋ ਹੀ ਗੱਲ ਕਵਾਂਗੇ ਵੀ ਆਪਣੀ ਮਾਂ ਦੀ ਬੋਲੀ ਜਿਹੜੀ ਹੈ, ਪੰਜਾਬ ਦੀ ਧਰਤੀ ਸਾਡੀ ਮਾਂ ਹੈ। ਸੋ ਅਸੀਂ ਕਿਤੇ ਵੀ ਕਿਸੇ ਵੀ ਕੰਟਰੀ 'ਤੇ ਚਲੇ ਜਾਂਦੇ ਹਾਂ ਤੇ ਉੱਥੇ ਬੱਚੇ ਪੈਦਾ ਹੋ ਜਾਂਦੇ ਆ ਜਾਂ ਜੋ ਵੀ ਕੁਛ, ਅਸੀਂ ਵੀ ਚੱਲ ਜਾਂਦੇ ਹਾਂ, ਅਸੀਂ ਨਾ ਭੁੱਲੀਏ ਕਿ ਅਸੀਂ ਪੰਜਾਬ ਦੀ ਧਰਤੀ ਦੇ ਲੋਕ ਹੈ। ਮਾਂ ਬੋਲੀ ਸਾਨੂੰ ਅੱਜ ਵੀ ਉਸ ਪੀੜ੍ਹੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਜਦੋਂ ਪੈਦਾ ਹੁੰਦੀ ਹੈ, ਉਹਨਾਂ ਨੂੰ ਅਸੀਂ ਇੱਥੋਂ ਸ਼ੁਰੂਆਤ ਕਰਾਈਏ ਆਪਣੀ ਘਰ ਦੀ ਜਿਹੜੀ ਊੜਾ ਐੜਾ ਸੱਸਾ ਹਾਹਾ, ਇਹ ਜ਼ਰੂਰ ਆਪਾਂ ਉਹਨਾਂ ਨੂੰ ਦੱਸੀਏ, ਉਹਨਾਂ ਦੇ ਵਿਚਾਰ ਵਿੱਚ ਰੱਖੀਏ ਕਿ ਤਾਂ ਕਿ ਸਾਡੀ ਜਿਹੜੀ ਮਾਂ ਬੋਲੀ ਨਾ ਭੁੱਲ ਸਕਣ। ਸੋ ਮੈਂ ਲੋਕਾਂ ਅਗਾੜੀ ਪ੍ਰਾਰਥਨਾ ਕਰਾਂਗਾ, ਬੇਨਤੀ ਕਰਾਂਗਾ ਕਿ ਜ਼ਰੂਰ ਊੜਾ ਐੜਾ ਈੜੀ ਸੱਸਾ ਆਪਣੇ ਘਰ ਦੇ ਵਿੱਚ ਜ਼ਰੂਰ ਰੱਖੋ, ਤਖਤੀ ਲਟਕਾ ਕੇ ਰੱਖੋ, ਤਾਂ ਕਿ ਸਾਡੀ ਮਾਂ ਬੋਲੀ ਯਾਦ ਰਵੇ, ਅਸੀਂ ਆਪਣੇ ਪੁਰਖਾਂ ਨੂੰ ਨਾ ਭੁੱਲ ਸਕੀਏ।
ਜਿਹੜੇ ਜਰਨਲਿਸਟ ਜਿਹੜੇ ਬਾਹਰ ਜਾਈ ਜਾ ਰਹੇ ਆ, ਉੱਥੇ ਜਾ ਕੇ ਇੰਗਲਿਸ਼ ਦੇ ਜਿਹੜੇ ਬੋਰਡ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਹੀ ਕਵਾਂਗਾ ਕਿ ਉਹ ਵਾਪਸ ਆ ਜਾਣ ਜੇ ਚਲੇ ਵੀ ਗਏ ਆ ਤੇ, ਕਿਉਂਕਿ ਸਾਡੀ ਧਰਤੀ ਇੱਕ ਸੋਨੇ ਦੀ ਚਿੜੀਆ ਕਹਾਉਂਦੀ ਹੈ।
ਤੇ ਸਾਡੇ ਇੱਥੇ ਕੋਈ ਕਮੀ ਨਹੀਂ ਹੈ, ਬਲਕਿ ਅਸੀਂ ਉਹਨਾਂ ਦੇ ਧਨ ਨੂੰ ਜੋ ਵੀ ਅਸੀਂ ਉੱਥੇ ਕਮਾਇਆ ਹੈ, ਉਹ ਲੈ ਕੇ ਆਪਣੀ ਮਿਹਨਤ ਦਾ ਇੱਥੇ ਆਈਏ, ਇੱਥੇ ਕਾਰੋਬਾਰ ਕਰੀਏ। ਇੱਥੋਂ ਦੀ ਸਰਕਾਰ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਕੋਈ ਵੀ ਕਾਰੋਬਾਰ ਕੋਈ ਇੱਥੇ ਖੋਲ੍ਹਣਾ ਚਾਹੁੰਦਾ ਹੈ ਪੰਜਾਬ ਦੀ ਧਰਤੀ ਵਿੱਚ, ਤੇ ਉਹਨਾਂ ਨੂੰ ਜ਼ਿਆਦਾ ਸਰਕਾਰੀ ਚੱਕਰਾਂ 'ਚ ਨਾ ਪਾਉਣ, ਉਹਨਾਂ ਨੂੰ ਆਪਣਾ ਇੱਥੇ ਕੰਮ ਕਰਨ ਦੇਣ, ਪੈਸਾ ਲਾਉਣ ਦੇਣ, ਜੋ ਕਿ ਸਾਡੇ ਸਮਾਜ ਦੇ ਵਿੱਚ ਅੱਜ ਸਾਨੂੰ ਲੋੜ ਹੈ। ਉਸ ਯੁਵਾ ਪੀੜ੍ਹੀ ਨੂੰ ਅੱਜ ਕੰਮਾਂ ਕਾਰਾਂ ਦੀ ਲੋੜ ਹੈ, ਬੇਰੁਜ਼ਗਾਰ ਨਾ ਹੋਣ। ਬੇਰੁਜ਼ਗਾਰ ਨੂੰ ਰੁਜ਼ਗਾਰ ਸਿਰਫ ਕੰਮਕਾਰ ਜਿਹੜੇ ਕਾਰੋਬਾਰੀ ਲੋਕ ਦੇ ਸਕਦੇ ਨੇ। ਪੂਰਾ ਦੇਸ਼ ਨੂੰ ਜਾਂ ਪੂਰੀ ਯੁਵਾ ਨੂੰ ਸਰਕਾਰੀ ਕਰਮਚਾਰੀ ਨਹੀਂ ਬਣਾ ਸਕਦੇ ਆਪਾਂ। ਸੋ ਲੋਕਾਂ ਅਗਾੜੀ, ਸਰਕਾਰ ਅਗਾੜੀ ਵੀ ਬੇਨਤੀ ਹੈ ਵੀ ਬਿਨਾਂ ਕਿਸੇ ਕਾਗਜ਼ੀ ਕਾਰਵਾਈ ਤੋਂ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਠੀਕ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਸ਼ੁਰੂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਹਰਪ੍ਰੀਤ ਸਿੰਘ ਬਹਿਣੀਵਾਲ। ਅੱਜ ਜਿਹੜਾ ਅਸੀਂ ਇੱਥੇ ਆਏ ਹਾਂ amritsar, ਨਸ਼ਾ ਵਿਰੋਧੀ ਨਿਰਮਾਣ ਸੰਸਥਾ ਦੇ ਮੁਖੀ ਬਾਲ ਕ੍ਰਿਸ਼ਨ ਸ਼ਰਮਾ ਜੀ, ਜੋ ਕਿ ਮੈਨੂੰ ਪਤਾ ਲੱਗਿਆ ਤੇ ਸੁਣਦੇ ਆ ਰਹੇ ਹਾਂ ਕਾਫੀ ਦੇਰ ਤੋਂ, ਸਰਬਜੀਤ ਜੀ ਨੇ ਬਹੁਤ ਵੱਡੇ ਮਾਤਰਾ ਦੇ ਵਿੱਚ ਧਿਆਨ 'ਚ ਲਿਆਂਦਾ ਵੀ ਇਹਨਾਂ ਨੇ 800 ਦੇ ਕਰੀਬ ਲਵਾਰਿਸ ਲਾਸ਼ਾਂ ਦਾ ਸੰਸਕਾਰ ਕੀਤਾ ਜੀ। ਐਦੂੰ ਵੱਡੀ ਸਮਾਜ ਸੇਵਾ, ਇੱਕ ਨਸ਼ਾ ਵਿਰੋਧੀ ਤੇ ਇੱਕ ਲਵਾਰਿਸ ਲਾਸ਼ਾਂ ਦਾ ਸੰਸਕਾਰ ਕਰਨਾ, ਐਦੂੰ ਵੱਡੀ ਸਮਾਜ ਸੇਵਾ ਕੀ ਹੋ ਸਕਦੀ ਹੈਗੀ? ਅਸੀਂ ਇਹਨਾਂ ਨੂੰ ਬੇਨਤੀ ਇਹ ਕਰਨ ਆਏ ਸੀ, ਜਿਵੇਂ ਕਿ ਮੈਂ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਿਹਾ ਮਾਂ ਬੋਲੀ ਦਾ, ਵੀ ਅਸੀਂ ਇਹਨਾਂ ਨੂੰ ਫੱਟੀ ਭੇਂਟ ਕਰਨ ਆਏ ਆ 41 ਅੱਖਰੀ ਦੀ, ਜੋ ਕਿ ਇੱਥੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਹੈ। ਤੇ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਸੀ ਵੀ ਜਿੱਥੇ ਇਹ ਐਡੇ ਵੱਡੇ ਲੈਵਲ ਦੀ ਸਮਾਜ ਸੇਵਾ ਕਰ ਰਹੇ ਹੈਗੇ, ਤੇ ਇਹ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਵੀ ਅੱਗੇ ਆਉਣ, ਕਿਉਂਕਿ ਮੈਨੂੰ ਪਤਾ ਲੱਗਿਆ ਇਹਨਾਂ ਦੀ ਨਸ਼ਾ ਵਿਰੋਧੀ ਸੰਸਥਾ ਦੇ ਵਿੱਚ ਵੀ 100-150 ਦੇ ਕਰੀਬ ਲੋਕ ਹੈਗੇ ਨੇ। ਤੇ ਨਸ਼ਾ ਵਿਰੋਧੀ ਅੱਜ ਕੱਲ੍ਹ ਜਿਹੜਾ ਕਿ ਭਖਦਾ ਮਸਲਾ, ਜੋ ਕਿ ਸਾਰੇ ਇਸ ਦਾ ਵਿਰੋਧ ਕਰਕੇ ਇਸ ਨੂੰ ਠੰਡਾ ਕਰਨ ਲੱਗੇ ਹੋਏ ਨੇ ਵੀ ਪੰਜਾਬੀ ਦੀ ਜਵਾਨੀ ਨੂੰ ਬਚਾਈਏ, ਨਸ਼ਾ ਮੁਕਤ ਕਰਕੇ ਪੰਜਾਬ ਨੂੰ ਤੇ ਪੰਜਾਬੀ ਨੂੰ ਅਸੀਂ ਤਰੱਕੀ ਦੇ ਲੀਹ ਤੇ ਲੈ ਕੇ ਆਉਣਾ। ਸੋ ਜਿੱਥੇ ਪੰਜਾਬੀ ਦਾ ਮਸਲਾ ਆ ਗਿਆ, ਉੱਥੇ ਸਮਾਜ ਸੇਵੀ ਤੇ ਸਾਰੇ ਹੀ ਵਰਗਾਂ ਦੇ ਜਿਹੜੇ ਰੋਲ ਮਾਡਲ ਨੇ, ਹਰ ਬੰਦੇ ਰੋਲ ਮਾਡਲ ਹੀ ਹੁੰਦੇ ਨੇ ਜਿਹੜੇ ਆਪਦੇ ਮੂਹਰੇ ਹੁੰਦੇ ਨੇ, ਅੱਗੇ ਕੋਈ ਮੁਖੀ ਕੋਈ ਆਪਦੇ ਰੋਲ ਅਦਾ ਕਰ ਰਹੇ ਹੁੰਦੇ ਨੇ ਸਮਾਜ ਦੇ ਵਿੱਚ ਵੱਖੋ ਵੱਖਰੇ ਖੇਤਾਂ ਵਿੱਚ। ਸੋ ਸਮਾਜ ਸੇਵੀ ਤਾਂ ਬਹੁਤ ਵੱਡੇ ਰੋਲ ਮਾਡਲ ਹੁੰਦੇ ਨੇ। ਤੇ ਮੈਂ ਤਾਂ ਇਹਨਾਂ ਨੂੰ ਇਹੀ ਇਹਨਾਂ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਪੰਜਾਬੀ ਮਾਂ ਬੋਲੀ ਦੇ ਵਾਸਤੇ ਬੇਨਤੀ ਕਰਦਾ ਹੋਇਆ ਫੱਟੀ ਭੇਂਟ ਕਰਨ ਆਇਆ ਸੀਗਾ ਜੀ। ਸੋ ਇਹੀ ਸਾਡਾ ਮਕਸਦ ਹੈ। ਤੇ ਬਾਕੀ ਵੀ ਹੋਰ ਜਿੰਨੇ ਜਿੰਨੇ ਉਪਰਾਲੇ ਸਾਥੇ ਜਿੱਥੇ ਜਿੱਥੇ ਵੀ ਹੋ ਸਕੇ, ਪੰਜਾਬ ਅਤੇ ਪੰਜਾਬੀਆਂ ਤੋਂ ਬਾਹਰ ਵੀ ਜਿਹੜੇ ਰੋਲ ਮਾਡਲ ਨੇ ਪੰਜਾਬੀਆਂ ਦੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਸ ਬਾਰੇ ਬੇਨਤੀ ਕਰੀਏ ਵੀ ਉਹ ਪੰਜਾਬੀ ਵਾਸਤੇ ਤੇ ਪੰਜਾਬ ਵਾਸਤੇ ਅੱਗੇ ਆਉਣ।
ਪੰਜਾਬੀ ਵਾਸਤੇ ਵੀ, ਕਿਉਂਕਿ ਅੱਖਰ ਜਿਉਂਦੇ ਨੇ, ਊੜਾ ਆੜਾ ਜਿਉਂਦਾ, ਤਾਂ ਮੁੱਢ ਜੇ ਆਪਾਂ ਮੁੱਢ ਨੂੰ ਜੜ੍ਹ ਨੂੰ ਪਾਣੀ ਦੇ ਕੇ ਰੱਖਾਂਗੇ ਤਾਂ ਸਾਰਾ ਕੁਝ ਹੀ ਹਰਾ ਭਰਾ ਗਾ ਜੀ।
ਹੋਰ ਕਿੰਨੇ ਕੁ ਜਣਿਆਂ ਨੂੰ ਮਤਲਬ ਭੇਟ ਕਰ ਚੁੱਕੇ ਹੋ?
ਬਹੁਤ ਜਣਿਆਂ ਨੂੰ ਭੇਂਟ ਕਰ ਚੁੱਕੇ ਆ ਜੀ। ਇਹਦੇ ਵਿੱਚ ਇਹ ਹੈ ਵੀ ਜਿਹੜੇ ਰੋਲ ਮਾਡਲ ਨੇ, ਵੱਖ-ਵੱਖ ਖੇਤਰਾਂ ਦੇ ਰੋਲ ਮਾਡਲ, ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਧਾਰਮਿਕ ਸ਼ਖਸੀਅਤਾਂ ਜਿਹਦੇ 'ਚ ਆ ਜਾਂਦੀਆਂ ਨੇ ਤੇ ਅਦਾਕਾਰ ਆ ਜਾਂਦੇ ਨੇ, ਅਦਾਕਾਰ ਬਹੁਤ ਵੱਡੇ ਰੋਲ ਮਾਡਲ ਹੁੰਦੇ ਨੇ। ਤੇ ਅਦਾਕਾਰ ਦੇ ਵਿੱਚੋਂ ਦੇਖੋ ਸਭ ਤੋਂ ਵੱਧ ਤਾਂ ਜਿਹੜੇ ਪ੍ਰਸਿੱਧ ਆਪਣੇ ਪਿਛਲੇ 6 ਦਹਾਕਿਆਂ ਤੋਂ ਵਿਸ਼ਵ ਪ੍ਰਸਿੱਧ ਸਭ ਤੋਂ ਪੰਜਾਬੀਆਂ ਦੇ ਜਿਹੜੇ ਧਰਮਿੰਦਰ ਜੀ ਤੇ ਫਿਰ ਰਾਜ ਬੱਬਰ ਜੀ, ਉਹ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਨੇ ਇੰਨਾ ਪ੍ਰਮੋਟ ਕੀਤੀ ਪੰਜਾਬੀ ਤੇ ਆਪਣਾ ਜਿਹੜਾ ਇਤਿਹਾਸ ਵੀ ਪ੍ਰਮੋਟ ਕੀਤਾ ਮਹਾਰਾਜਾ ਰਣਜੀਤ ਸਿੰਘ ਬਣਾ ਕੇ ਤੇ ਸ਼ਹੀਦ ਊਧਮ ਸਿੰਘ ਬਣਾ ਕੇ, ਤੇ ਸਮੇਂ-ਸਮੇਂ ਦੇ ਨਾਲ ਉਹ ਪੰਜਾਬੀ ਸਿਨੇਮੇ ਨਾਲ ਵੀ ਖੜ੍ਹਦੇ ਰਹੇ ਆ ਹਰ ਟਾਈਮ ਦੇ ਵਿੱਚ।
ਅਦਾਕਾਰ ਦੇ ਵਿੱਚ ਕਿੰਨਾ ਕੁ ਉਹਨਾਂ ਨੂੰ ਕਿਹਾ ਗਿਆ?
ਤੇ ਬਾਕੀ ਭਾਰਤ ਨੂੰ ਜਿਹੜਾ ਉਹਨਾਂ ਨੇ ਭਾਰਤੀ ਸੰਗੀਤ ਨੂੰ ਔਸਕਰ ਦਿਵਾਉਣ ਵਾਲੇ ਸੁਖਵਿੰਦਰ ਜੀ, ਇਹ ਤਾਂ ਹੋ ਗਏ ਸੰਗੀਤ ਜਗਤ ਦੇ ਤੇ ਅਦਾਕਾਰੀ ਦੇ ਖੇਤਰ 'ਚੋਂ ਤੁਸੀਂ ਪੁੱਛਿਆ। ਫਿਰ ਜਿਹੜੇ ਪੰਜਾਬੀਆਂ ਦੇ ਸਭ ਤੋਂ ਦਮਦਾਰ ਜਿਹੜਾ ਰੋਲ ਨਿਭਾਏ ਨੇ ਪਰਦੇ ਤੇ, ਵਿਸ਼ਵ ਪਰਦੇ ਦੇ ਪਰਦੇ ਤੇ, ਉਹ ਪਰਦੇ ਦੀ ਦੁਨੀਆ ਦੇ ਇਤਿਹਾਸ ਵਿੱਚ, ਉਹ ਸਨੀ ਦਿਓਲ ਜੀ। ਔਰ ਹੋਰ ਕਿਸੇ ਖੇਤਰ ਦੇ ਵਿੱਚੋਂ, ਅਧਿਆਪਨ ਦੇ ਖੇਤਰ ਤੇ ਖੋਜ ਦੇ ਖੇਤਰ ਦੇ ਵਿੱਚੋਂ ਸੈਂਕੜੇ ਲੋਕਾਂ ਨੂੰ PhD ਕਰਾਉਣ ਵਾਲੇ, ਵਿਦਿਆਰਥੀਆਂ ਨੂੰ PhD ਕਰਵਾਉਣ ਵਾਲੇ ਸਤਨਾਮ ਸੰਧੂ ਜੀ।
ਥੱਲੇ ਕਰ
ਤੇ ਲੇਖਕ ਕਵੀਆਂ ਦੇ ਖੇਤਰ ਦੇ ਵਿੱਚੋਂ ਆ ਗਏ ਸਾਡੇ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ। ਤੇ ਸਾਹਿਤ ਦੇ ਖੇਤਰ ਦੇ ਵਿੱਚੋਂ ਆਪਣੇ ਸ਼੍ਰੋਮਣੀ ਸਾਹਿਤਕਾਰ ਓਮ ਪ੍ਰਕਾਸ਼ ਗਾਸੋਂ ਜੀ। ਖੇਡਾਂ ਵਾਲੇ ਖੇਤਰ ਦੇ ਵਿੱਚੋਂ ਅਸੀਂ ਜੀ ਕਰਕੇ ਆਏ ਸੀਗੇ ਸਰਦਾਰ ਪ੍ਰਗਟ ਸਿੰਘ ਜੀ, ਦੋ ਪਦਮ ਸ਼੍ਰੀ ਵੀ ਹੈਗੇ ਨੇ ਤੇ ਅਰਜੁਨ ਅਵਾਰਡੀ ਵੀ ਹੈਗੇ ਨੇ, ਦੋ ਵਾਰੀ ਆਪਣੀ ਹਾਕੀ ਦੀ ਟੀਮ ਦੀ, ਭਾਰਤੀ ਹਾਕੀ ਟੀਮ ਦੀ ਕਪਤਾਨੀ ਕਰ ਚੁੱਕੇ ਨੇ ਓਲੰਪਿਕਸ ਦੇ ਵਿੱਚ।
Amritsar ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਆਉਣ ਨੂੰ ਮਿਲਿਆ?
ਦੇਖੋ ਜੀ, ਇੱਕ ਜੇ ਤੁਸੀਂ ਮੇਰਾ ਪਹਿਰਾਵਾ ਦੇਖੋਗੇ, ਇਹ ਗੱਲ ਕਹਿਣੀ ਵੀ ਮੈਂ Amritsar ਦੇ ਵਿੱਚ ਮੇਰਾ ਆਉਣ ਹੋਇਆ, ਤਾਂ ਇਹ ਤਾਂ ਸਮਝੀਏ ਵੀ Amritsar ਦੇ ਵਿੱਚੋਂ ਤਾਂ ਪੂਰਾ ਸੰਸਾਰ ਆਉਂਦਾ ਗਾ। ਤੇ ਉਸ ਤੋਂ ਬਾਅਦ ਜਿਹੜਾ ਦੂਜਾ ਨੰਬਰ ਗੱਲ ਆਉਂਦੀ ਹੈਗੀ ਵੀ ਜਿਹੜੀ ਇੱਕ ਸਮਾਜ ਸੇਵਾ ਦੇ ਲੋਕਾਂ ਨਾਲ ਜੁੜਨਾ, ਇੱਕ ਹੋਰ ਫੀਲਡ ਦੇ ਲੋਕਾਂ ਨਾਲ ਜੁੜਨਾ, ਤੇ ਉਹ ਮੈਨੂੰ ਸਰਬਜੀਤ ਜੀ ਨੇ ਜਦੋਂ ਦੱਸਿਆ, ਨਾਲ ਬੈਠੇ ਨੇ, ਤੇ ਵੀ ਐਡੇ ਵੱਡੇ ਪੱਧਰ ਤੇ ਇੱਕ ਬੰਦਾ ਪਿਛਲੇ 1999 ਤੋਂ ਲੈ ਕੇ ਇਹਨਾਂ ਨੇ ਆਪਦੀ ਬੇਟੀ ਦੇ ਜਨਮ ਦਿਨ ਤੇ ਸ਼ੁਰੂਆਤ ਕੀਤੀ ਸੀ ਜੀ ਲਵਾਰਿਸ ਲਾਸ਼ਾਂ ਦੀ, ਜੋ ਮੈਨੂੰ ਪਤਾ ਲੱਗਿਆ ਇਹਨਾਂ ਤੋਂ, ਸਰਬਜੀਤ ਜੀ ਤੋਂ। ਇਹ ਨਿਵੇਕਲੀਆਂ ਸ਼ੁਰੂਆਤਾਂ ਕਿਉਂ ਨਹੀਂ ਕਿਸੇ ਦੇ ਧਿਆਨ 'ਚ ਆਇਆ, ਕਿਉਂ ਨਹੀਂ ਕਿਸੇ ਨੇ ਇਹ ਗੱਲਾਂ ਚੱਕੀਆਂ?
ਪਹਿਲੀ ਗੱਲ, 1989 ਦੇ ਵਿੱਚ, 80 ਦੇ ਦਹਾਕੇ 'ਚ ਥੋੜ੍ਹਾ ਜਿਹਾ ਉਦੋਂ ਪਛੜਿਆਪਨ ਸੀਗਾ ਵੀ ਹੁਣ ਤਾਂ ਜਿਵੇਂ ਬੇਟੇ ਦੇ ਬੇਟੀ ਦੇ, ਮਤਲਬ ਬੇਟੀਆਂ ਦੇ ਜਨਮ ਦਿਨ ਜ਼ਿਆਦਾ ਮਨਾਈ ਜਾਂਦੇ ਨੇ। ਆਹ ਲੋਹੜੀ ਆ ਰਹੀ ਹੈ ਅੱਗੇ, ਸਾਰੇ ਬੇਟੀਆਂ ਨੂੰ ਸਨਮਾਨ ਕਰ ਰਹੇ ਨੇ। ਸਵਿਤਰੀ ਬਾਈ ਫੂਲੇ ਦਾ ਜਨਮ ਦਿਨ ਲੰਘ ਕੇ ਹਟਿਆ ਕੱਲ੍ਹ, ਸਾਰੇ ਲੇਡੀਜ਼ ਨੂੰ ਸਨਮਾਨ। ਉਦੋਂ ਉਹ ਨਹੀਂ ਸੀ। ਇਹਨਾਂ ਨੇ ਮੈਨੂੰ ਪਤਾ ਲੱਗਿਆ ਵੀ ਆਪਦੀ ਬੇਟੀ ਦੇ ਜਨਮ ਦਿਨ ਤੋਂ ਲਵਾਰਿਸ, ਉਹ ਜਨਮ ਦਿਨ ਮਨਾਉਣ ਦੀ ਬਜਾਏ ਲਵਾਰਿਸ ਲਾਸ਼ ਦਾ ਸੰਸਕਾਰ ਕੀਤਾ ਸੀ ਉਸ ਦਿਨ। ਸੋ ਬੜੀ ਵੱਡੀ ਇਹਨਾਂ ਨੇ ਇਹ ਕਾਰਜ ਉਦੋਂ ਪਤਾ ਨਹੀਂ ਕਿਵੇਂ ਸੋਚਿਆ ਹੋਣਾ ਤੇ ਕਿਵੇਂ ਕੀਤਾ, ਔਰ ਅੱਜ ਤੱਕ ਜਾਰੀ ਰੱਖਿਆ ਇਹ।
ਤੇ ਅੱਜ ਸਨਮਾਨਿਤ ਕਰਤਾ ਜੀ?
ਹਾਂਜੀ।
ਤੇ ਆਪਣਾ ਸ਼ੁਭ ਨਾਮ ਦੱਸ ਕੇ ਜੀ, ਆਪਣੇ ਬਾਰੇ ਵਿਚਾਰ ਕਰੋ ਥੋੜ੍ਹਾ ਜਿਹਾ। ਹਾਂਜੀ।
ਬਸ ਜੀ, ਮੇਰੇ ਬਾਰੇ ਤਾਂ ਇਹੀ ਹੈ ਵੀ ਲੱਗੇ ਹੋਏ ਆ ਜੀ ਪੰਜਾਬ ਦਾ, ਹਾਂ, ਪਰਮਾਤਮਾ ਦਾ ਓਟ ਆਸਰਾ ਲੈ ਕੇ ਤੇ ਪੰਜਾਬ ਦਾ ਭਲਾ ਚਾਹੁਣ ਲੱਗੇ ਹੋਏ ਹੈਗੇ, ਪੰਜਾਬੀਆਂ ਦਾ ਭਲਾ ਚਾਹੁਣ ਲੱਗੇ ਹੋਏ ਆ ਤੇ ਸਾਡੀ ਪੰਜਾਬੀ ਮਾਂ ਬੋਲੀ ਦਾ ਭਲਾ ਚਾਹੁਣ ਲੱਗੇ ਹੋਏ ਆ, ਸਾਰੇ ਸਮਾਜ, ਸਾਰੇ ਦੇਸ਼, ਸਾਰੇ ਪਿੰਡਾਂ ਦਾ ਭਲਾ ਚਾਹੁਣ ਲੱਗੇ ਹੋਏ ਆ, ਸਾਡੇ ਲੋਕਾਂ ਦਾ। ਤੇ ਸਭ ਤੋਂ ਵੱਧ ਅਸੀਂ ਭਾਈਚਾਰਾ ਚਾਹੁੰਦੇ ਹਾਂ ਵੀ ਸਾਰੇ ਭਰਾ ਇਕੱਠੇ ਮਿਲ ਕੇ ਪੰਜਾਬ ਨੂੰ ਰਹਿਣ ਲਾਇਕ, ਤਾਂ ਕਿ ਇਹਨੂੰ ਕੋਈ ਨਾ ਜਿਹੜਾ ਇੱਥੇ ਜਨਮ ਲੈ ਲੇ ਸਾਡਾ, ਅਸੀਂ ਸਫਲ ਫੇਰ ਹੋਵਾਂਗੇ ਪੰਜਾਬੀ, ਜਿਹੜਾ ਇੱਥੇ ਜਨਮ ਲੈ ਲੇ ਇਹਨੂੰ ਕਦੇ ਛੱਡਣਾ ਨਾ ਚਾਹੇ, ਕਹੇ ਮੈਂ ਇੱਥੇ ਹੀ ਰਹਿਣਾ ਗਾ।
ਠੀਕ।
ਫਿਰ ਸਵਾਦ ਆਊਗਾ ਜੀ ਗੱਲ ਦਾ।